ਲੈ ਜੀ, ਹੌਲੀ ਹੌਲੀ ਹੱਥ ਲੱਗੂਗਾ ਹੁਣ ਬਾਪੂ ਤੇ ਟਰੈਕਟਰ। ਲੈ ਕਹਿਣ ਦਾ
ਪੂਰੇ ਓਰੀਜਨਲ ਆ ਯਾਰ, ਨਾਲ ਦੇ ਦਾ ਟਾਇਰ ਫੇਰ
ਨਾਲ ਦੇ ਟਾਇਰਾਂ, ਸਹੀ ਗੱਲ ਆ ਬਾਈ।
ਬਾਈਆਂ ਦੀ ਸਾਂਭ ਬਹੁਤ ਸੀ।
ਹਾਂ ਬਿਲਕੁਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਾਈ। ਤੇ ਕੱਲ ਪਵਨ ਵੀਰੇ ਆਪਾਂ ਨੇ ਇੱਕ ਟਰੈਕਟਰ ਦੀ ਪਾਈ ਸੀ ਵੀਡੀਓ ਤੀਹ ਅੜਤਾਲੀ ਦੀ, ਤੇ ਟਰੈਕਟਰ ਆਪਾਂ ਨੇ ਦਿੱਤਾ ਅੱਜ ਉਹ। ਤੇ ਅੱਜ ਸਾਡੇ ਪਿੰਡ ਵਾਲੇ ਵੀ ਮਾਰਾਂ ਤੋਂ ਆਏ ਹੋਏ ਆ ਬਾਈ, ਪ੍ਰਧਾਨ ਸਾਹਿਬ ਅਮਨ ਵੀਰ ਆਏ ਹੋਏ ਆ ਜੀ।
ਮੈਂ ਕਿਹਾ ਜੱਗੂ ਗੇੜਾ ਮਾਰਿਆ ਮੈਂ। ਸਤਿ ਸ੍ਰੀ ਅਕਾਲ ਜੀ।
ਜੱਗੂ ਬਾਈ ਪਾ ਗੇੜਾ ਮਾਰਤਾ ਬਾਈ ਅਸੀਂ।
ਆ ਜੀ, ਚੱਲ ਗੇੜਾ ਮਾਰ ਦਿੰਦੇ ਆ।
ਆਹ ਚਾਚਾ ਜਲਦੀ ਆਉਂਦਾ ਜਾਂਦਾ, ਹਮੇਸ਼ਾ ਉਰੇ ਆ ਕੇ ਜਾਂਦਾ ਬਾਈ।
ਨਾ ਕੇ ਜਾਣਾ, ਜੀਜਾ ਲੱਗ ਜਾਂਦਾ।
ਨਾਲੇ ਟਰੈਕਟਰ ਦੇਖੀ ਜਾਂਦੇ ਬਾਈ ਕਿਹੜਾ ਆਇਆ, ਕਿਆ ਸਿਸਟਮ ਹੈ।
ਹਾਂ, ਹੋਰ ਕਿਆ।
ਤੇ ਕੱਲ ਚਾਚੀ ਆਪਾਂ ਨੇ ਵੀਡੀਓ ਪਾਈ ਸੀ ਟਰੈਕਟਰ ਦੀ।
ਠੀਕ ਠੀਕ ਠੀਕ
ਤੇ ਬਾਕੀ ਫਿਰ ਅੱਜ ਆਏ ਦੇ ਅੰਕਲ ਨਹੀਂ ਦੇਖਣ ਸਵੇਰੇ ਨਸਲਪੁਰ ਤੇ ਆਏ ਵੇ ਇਹ, ਤੇ ਉਹਨਾਂ ਕੋਲ ਟਰੈਕਟਰ ਸੀਗਾ ਵੀ ਚਾਰ।
ਠੀਕ ਆ, ਠੀਕ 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 ਆ,
ਫੇਰ ਆਪਾਂ ਕਿਹਾ ਚੱਲ ਵੀ ਦੇਖ ਕੇ ਤੁਹਾਡਾ ਟਰੈਕਟਰ, ਜਾਣੀ ਕਿ ਆਪਾਂ ਟਰੈਕਟਰ ਦੇਖਿਆ ਵੀ ਨਹੀਂ ਹੈ, ਫੋਟੋਆਂ ਤੇ ਹੀ ਸੌਦਾ ਕਰ ਲਿਆ ਇੱਕ ਨਾ।
ਠੀਕ ਆ।
ਫਿਰ ਮੈਂ ਤਾਂ ਬਾਪੂ ਨੂੰ ਸਵੇਰੇ ਗਿਆ, ਮੈਂ ਤੂੰ ਟਰੈਕਟਰ ਲੈ ਜਾ, ਉਹ ਕਹਿੰਦਾ ਨਹੀਂ ਵੀ ਆਪਣਾ ਟਰੈਕਟਰ ਲਿਆ ਕੇ ਵੀ ਫੇਰ ਲੈ ਕੇ ਜਾਉਂ।
ਹੂੰ, ਨਾ ਨਾ ਠੀਕ ਆ।
ਹਾਂਜੀ ਹਾਂ,
ਬਾਪੂ ਨੂੰ ਪਸੰਦ ਹੈ ਟਰੈਕਟਰ?
ਆ ਪੂਰਾ ਬਾਪੂ ਆਪਣੀ ਇਹਦੀ ਮਤਲਬ ਕਿ ਪੂਰੀ ਤਸੱਲੀ ਕਰ ਗਿਆ ਸਵੇਰੇ।
ਨਾ ਨਾ ਠੀਕ ਹੈ ਜੀ।
ਆ ਟਰੈਕਟਰ ਮੈਂ ਖੋਲ ਕੇ ਦਿਖਾ ਦਿੰਦਾ।
ਟਰੈਕਟਰ ਲੰਬਾ ਲੱਗਿਆ ਬਹੁਤ ਆ ਬਾਈ, ਉੱਚਾ ਦੇਖ ਲੈ ਕਿੰਨਾ ਹੈ।
ਬਾਈ ਮਾਡਲ ਆ ਜੱਗੂ,
ਬਾਈ ਮਾਡਲ ਵੀਰੇ, ਤੀਹ ਅੜਤਾਲੀ ਆ ਵੀਰੇ, ਪੰਜਾਹ ਐਚ ਪੀ ਦਾ ਟਰੈਕਟਰ ਹੈ, ਚੌਦਾਂ ਦੇ ਟਾਇਰ ਮਗਰਲੇ, ਸੱਤ ਪੰਜਾਹ ਦੇ ਮੁਰਲੇ, ਯਾਨੀ ਕਿ ਵੀ ਨਵੇਂ ਨਾਲੋਂ ਢਾਈ ਲੱਖ ਰੁਪਏ ਸਸਤਾ ਦੇਤਾ ਟਰੈਕਟਰ।
ਸਪੀਡਾਂ
ਹੂੰ।
ਸਪੀਡਾਂ ਬਾਈ
ਇਹਦੀਆਂ ਸਪੀਡਾਂ ਦੋ ਆ ਵੀਰੇ, ਲੋ ਹਾਈ ਆ ਕੰਡਾ ਬੰਪਰ ਨਾਲ।
ਬੈਂਪਰ ਨਾਲ।
ਨਾਲੇ ਨਵਾਂ ਵੀ ਸਸਤਾ ਹੀ ਆ ਤੁਹਾਡਾ ਤਾਂ।
ਰੋਪੜ ਦਾ ਨੰਬਰ ਆ, ਪਹਿਲੇ ਮਾਲਕਾਂ ਦਾ ਟਰੈਕਟਰ
ਬਾਈ ਉੱਧਰ ਵੀ ਪਾਰਟੀ ਆਊਗੀ ਹੈ।
ਉਹ। ਹਾਂ ਵੀਰੇ, ਨਵਾਂ ਲੈਣਾ ਉਹਨਾਂ ਨੇ, ਉਹ ਨਵਾਂ ਵਾਲਾ,
ਅੱਛਾ, ਜਿਹੜੇ ਉਹ ਆਏ ਹੁਣ ਚਾਰ ਸਪੀਡਾਂ 'ਚ।
ਉਹ ਚਾਰ ਵਾਲਾ ਵੀਰੇ,
ਠੀਕ ਆ।
ਉਹ ਚਾਰ ਸਪੀਡਾਂ। ਬਾਕੀ ਆਹ ਟਰੈਕਟਰ ਵਿੱਚ ਕੱਟਿਆ ਆਪਾਂ ਨੇ ਵੀਰੇ, ਇਹ ਦੋ ਹਜ਼ਾਰ ਅੱਠ ਮਾਡਲ ਆ।
ਇਹ ਕਿਹੜਾ ਮਾਡਲ ਆ? ਅੱਠ ਮਾਡਲ ਹੈ,
ਬੰਦ ਕਰੀ ਮਾੜਾ ਯਾਰ, ਬੰਦ ਕਰੀ। ਇਹਨਾਂ ਲਿਆ ਟਰੈਕਟਰ ਬਾਪੂ ਜੀ ਇਹਨਾਂ ਨੇ, ਤੇ ਆ ਵੀ ਟਰੈਕਟਰ ਇਹਨਾਂ ਨਵਾਂ ਹੀ ਕਢਾਇਆ ਵਾ ਬਾਈ ਟਰੈਕਟਰ। ਬਾਪੂ ਜੀ ਕਿਵੇਂ ਟਰੈਕਟਰ ਠੀਕ ਆ?
ਠੀਕ ਹੈ ਜੀ, ਬਹੁਤ ਵਧੀਆ ਟਰੈਕਟਰ ਹੈ ਜੀ, ਨਵਾਂ ਹੀ ਲਿਆਂਦਾ ਦਾ,
ਠੀਕ ਆ ਜੀ,
ਕੋਈ ਨੁਕਸ ਨਹੀਂ ਟਰੈਕਟਰ ਹੈਗਾ ਜੀ।
ਮਾੜੀ ਉੱਚੀ ਰੱਖੋ ਆ ਥੋੜੀ। ਤੇ ਬਾਪੂ ਕਹਿੰਦਾ ਬਾਈ ਨਵਾਂ ਲਿਆਂਦਾ ਤਾਂ ਦੋ ਹਜ਼ਾਰ ਅੱਠ ਮਾਡਲ ਬਾਪੂ, ਪਿਛਲੇ ਟਾਇਰ ਨਾਲ ਦੇ ਅਜੇ ਤੱਕ, ਪਿਛਲੇ ਟਾਇਰ ਨਾਲ ਦੀ ਆ, ਦਿਖਾ ਦਿਓ ਮਾੜਾ ਜਿਹਾ। ਲੈ ਬਾਈ ਦਿਖਾ ਦਿਓ ਪਹਿਲਾਂ ਮਗਰਲੇ ਟਾਇਰਾਂ ਦੇ ਮਾਰਕ ਅਜੇ ਤੱਕ ਨਾਲ ਦੇ ਆ,
ਓਰੀਜਨਲ ਟਰੈਕਟਰਾਂ ਨਾਲ ਦਾ ਜੀ।
ਓਰੀਜਨਲ ਸਾਰੇ। ਬਾਕੀ ਲਈ ਡਰਾਈਵਰ ਜੀ ਆ ਜਾਓ,
ਤਾਂ ਫੋਟੋ ਕਰਾ ਲਓ।
ਆ ਜਾਓ, ਆ ਜਾਓ ਜੀ, ਆ ਜਾਓ।
ਖੜ ਜਾ ਬਾਈ ਨਾਲ।
ਇੱਧਰ ਕਰ ਦਿਓ।
ਨਾਲ ਯਾਰ
ਸਾਹਮਣੇ ਆ ਜਾ।
ਉਹ ਆਪਣੇ ਬਣਾ ਤੂੰ ਬਣਾ ਲੈਣੇ ਨੂੰ ਕੋਈ ਗੱਲ।
ਤੂੰ ਆ ਜਾ ਬਾਈ।
ਓਕੇ ਆ।
ਹਾਂ ਠੀਕ ਹੈ ਜੀ ਬਾਪੂ ਜੀ, ਮੁਬਾਰਕਾਂ ਬਹੁਤ ਬਹੁਤ ਤੁਹਾਨੂੰ। ਤੇ ਬਾਪੂ ਨੂੰ ਬਾਈ ਐਂ ਤਸੱਲੀ ਦਿੱਤੀ ਆ
ਤੇ ਟਰਾਈ ਚੱਲ ਰਹੀ ਆ ਇੱਧਰ, ਫੁੱਲ ਨੇਰੀ ਬਣਾਈ ਹੋਈ ਆ ਟਰੈਕਟਰ ਦੀ।
ਆਲੇ ਵੀਰੇ, ਬਾਪੂ ਨੂੰ ਐਂ ਤਸੱਲੀ ਦਿੱਤੀ ਵੀ ਕੱਲ ਨੂੰ ਵੀ ਟਰੈਕਟਰ ਲੈਣਾ ਨਵਾਂ ਤਾਂ ਜਿੰਨੇ ਦਾ ਤਾਂ ਉਨੇ ਦੇ ਕੱਟੂਗੇ।
ਠੀਕ ਹੈ ਜੀ।
ਕਹੀ ਬਾਪੂ ਗੱਲ ਆ, ਠੀਕ ਹੈ।
ਹਾਂ ਹਾਂ ਕਹੀ।
ਵਧੀਆ ਸੌਦਾ ਹੋ ਗਿਆ ਜੀ।
ਹਾਂ ਜੀ, ਵਧੀਆ ਹੋ ਗਿਆ ਜੀ।
ਸੌਦਾ ਕਰਨ ਨੂੰ ਦੋ ਮਿੰਟ ਲੱਗੇ ਆ, ਗੱਲਾਂ ਹੀ ਦੋ ਕਰੀਆਂ ਸਾਰੀਆਂ। ਤੇ ਲੈ ਬਾਈ, ਬਾਪੂ ਨੇ ਇਹ ਵੀ ਖੁਸ਼ ਕਰਤੀਆਂ ਐਨ। ਪੰਜਾਹ ਪੰਜਾਹ ਰੁਪਏ ਇਹਨਾਂ ਨੂੰ ਵੀ ਦੇਤੇ। ਇੱਧਰ ਸਾਡਾ ਸਿਮਰਨ ਵੀਰੇ। ਹੋਰ ਸਿਮਰਨ ਵੀਰੇ ਠੀਕ ਆ?
ਜੱਗੂ ਬਾਈ ਵਧੀਆ, ਤੂੰ ਦੱਸ ਕਿਵੇਂ ਆ? ਹੋਰ ਸਾਰੇ ਠੀਕ ਹੋ ਜੀ?
ਬਹੁਤ ਵਧੀਆ ਵੀਰੇ, ਬਹੁਤ ਵਧੀਆ। ਤੇ ਦੇਖ ਲਾ ਬਾਈ, ਆਪਾਂ ਨੇ ਕੱਲ ਮੈਨੂੰ ਉਹਦੀ ਉਮੀਦ ਸੀ ਵੀ ਟਰੈਕਟਰ ਵਿਕੂਗਾ ਇਹ।
ਨਹੀਂ, ਟਰੈਕਟਰ ਸਾਫ ਆ ਬਾਈ ਸਾਰਾ।
ਟਰੈਕਟਰ ਊਂ ਵੀ ਰੇਟ 'ਚ ਤਾਂ
ਹਾਂ, ਨਾਲੇ ਰੇਟ ਤੇ ਸਾਫ ਆ ਸਾਰਾ ਟਰੈਕਟਰ ਰੀਜਨਲ ਆ।
ਇਹਦੇ ਅੱਜ ਨਾ ਤਿੰਨ ਹਜ਼ਾਰ ਵੀਰ ਆਏ ਟਰੈਕਟਰ ਦੇ। ਚੱਲ ਜਿੱਥੇ ਜਾਣਾ ਦਾ ਕਰਮਾਂ 'ਚ
ਬਿਲਕੁਲ ਬਿਲਕੁਲ, ਜਿੱਥੇ ਦਾਣਾ ਪਾਣੀ ਆ ਉੱਥੇ ਹੀ ਹੁੰਦਾ ਯਾਰ।
ਉੱਥੇ ਹੀ ਜਾਣਾ, ਉੱਥੇ ਹੀ ਜਾਣਾ, ਸਹੀ ਗੱਲ ਹੈ।
ਆ ਬਾਪੂ ਜੀ ਦੇਖ ਲਾ ਆਏ, ਆਪਾਂ ਨੇ ਇਹਨਾਂ ਨੂੰ ਕਿਹਾ ਵੀ ਕੋਈ ਨਹੀਂ।
ਬਾਪੂ ਨੇ ਖਾਦਾ ਖੱਬਲ ਇਕੱਠਾ ਕਰ ਲਿਆ। ਹਾਂਜੀ ਬਾਪੂ ਜੀ, ਅੱਗੇ ਜੀ, ਅੱਗੇ ਜਾਓ ਹੁਣ। ਦੇ ਤੇ ਬਾਪੂ ਨੂੰ ਪਿਆ। ਚੱਲ ਮੈਂ ਦੰਨਾ ਦੰਨ ਰੁਕ ਜਾ। ਤੇ ਲੋ ਜੀ ਬਾਈ, ਤੀਹ ਅੜਤਾਲੀ ਆਪਣਾ ਚੱਲਿਆ ਜੀ, ਪਿੰਡ ਨਥਲਪੁਰ, ਟੰਗਰਾਲੀ ਦੇ ਬਿਲਕੁਲ ਨਾਲ ਹੈ ਜੀ, ਮੋਰਿੰਡੇ ਦੇ ਕੋਲ ਹੈ। ਠੀਕ ਹੈ ਜੀ। ਤੇ ਲੈ ਜੀ, ਬਾਪੂ ਨੂੰ ਮੁਬਾਰਕਾਂ ਬਾਈ ਬਹੁਤ ਬਹੁਤ ਸਾਡੇ ਵੱਲੋਂ। ਬਾਪੂ ਕਹਿੰਦਾ ਦੋ ਹਜ਼ਾਰ ਅੱਠ ਤੇ ਬਾਅਦ ਅੱਜ ਪਹਿਲੀ ਵਾਰ, ਦੂਜੀ ਵਾਰ ਟਰੈਕਟਰ ਲੈ ਰਿਹਾ, ਉਹ ਵੀ ਬੜੇ ਕਰਕੇ। ਲੈ ਜੀ, ਹੌਲੀ ਹੌਲੀ ਹੱਥ ਲੱਗੂਗਾ ਹੁਣ ਬਾਪੂ ਦੇ ਟਰੈਕਟਰ। ਲੈ ਤੇ ਭਾਈ ਬਾਪੂ ਵਾਲਾ ਟਰੈਕਟਰ ਹੈ, ਅੱਠ ਮਾਡਲ ਹੈ। ਜੇ ਕਿਸੇ ਨੇ ਲੈਣਾ ਹੋਇਆ ਤਾਂ ਆਪਣੇ ਕੋਲ ਟਰੈਕਟਰ ਖੜਾ ਏ, ਬਹੁਤ ਸਾਫ਼ ਟਰੈਕਟਰ ਹੈ। ਪਿਛਲੇ ਟਾਇਰ ਹਜੇ ਤੱਕ ਨਾਲ ਦੇ ਹੀ ਪਏ ਅੱਧੇ। ਠੀਕ ਹੈ ਜੀ। ਲੋਕਲ ਨੰਬਰ ਹੈ, ਬਾਪੂ ਦਾ ਹੀ ਨਾਮ ਹੈ। ਟਰੈਕਟਰ ਨਵਾਂ ਕਢਾਇਆ ਹੋਇਆ ਇਹਨਾਂ ਦਾ। ਟਰੈਕਟਰ ਦੀ ਕਲੱਚ ਪਲੇਟ ਤੱਕ ਵੀ ਨਹੀਂ ਖੁੱਲੀ ਹੋਈ, ਤੁਸੀਂ ਆਪੇ ਹਿਸਾਬ ਲਾ ਲਓ। ਠੀਕ ਹੈ ਜੀ। ਤੇ ਬਾਪੂ ਕਹਿੰਦਾ ਵੀ ਦੇਣਾ ਉਹਨੂੰ ਆ, ਕਾਗਜ਼ ਪੱਤਰ ਸਾਰੇ ਆਪਾਂ ਲੈਣੇ ਆ, ਫੀਡ ਆਊਟ ਵਗੈਰਾ ਵੀ, ਤਾਂ ਟਰੈਕਟਰ ਦੇਣਾ। ਤੇ ਜੇ ਕੋਈ ਮੇਰਾ ਵੀਰ ਹੋਇਆ ਚਾਹਵਾਨ ਲੈਣੇ ਵਾਲਾ ਤਾਂ ਦੇਖ ਲਿਓ। ਪਿੱਛੇ ਦੇ ਲੋ ਟਰੈਕਟਰ ਦੇ ਮਰਾਲ ਮਰੂੜ ਜਮਾਂ ਸਾਫ਼ ਪਏ ਨੇ ਜੀ। ਵਧੀਆ ਟਰੈਕਟਰ ਹੈ ਘਰਾਂ ਰੱਖਣੇ ਵਾਲਾ। ਠੀਕ ਹੈ ਜੀ। ਲਓ ਜੀ, ਰਿੰਮਾਂ ਦਾ ਰੰਗ ਦੇਖੋ ਸਾਰਾ ਹਜੇ ਟਰੈਕਟਰ ਬਾਈ ਆਪਾਂ ਨੇ ਜਿਵੇਂ ਆਇਆ ਉਦਾਂ ਹੀ ਆ, ਧੋਤਾ ਧੂਤਾ ਕੁਛ ਨਹੀਂ ਹੈਗਾ। ਮੈਂ ਬਾਪੂ ਨੂੰ ਕਿਹਾ ਵੀ ਤਾਂ, ਮੈਂ ਕਿਹਾ ਟਰੈਕਟਰ ਧੋਆ ਲਿਆ ਜੀ। ਫੇਰ ਬਾਪੂ ਨੇ ਧੋਆਇਆ ਨਹੀਂ। ਬਾਪੂ ਕਹਿੰਦਾ ਮੈਂ ਕਾਹਲੀ ਦਾ ਵੀ ਮੈਂ ਵੀ ਇਕੱਲਾ ਏ, ਤਾਂ ਕਰਕੇ ਥੋੜਾ ਜਿਹਾ ਔਖਾ ਹੋ ਜਾਂਦਾ। ਠੀਕ ਹੈ ਜੀ। ਤੇ ਬਾਕੀ ਇਹਦਾ ਮੁੱਲ ਹੈਗਾ ਜੀ ਦੋ ਲੱਖ ਪੈਂਹਠ ਹਜ਼ਾਰ। ਬਾਕੀ ਇਹ ਚੋਂ ਆਪਾਂ ਮਾਣ ਤਾਣ ਵਧੀਆ ਕਰਾਂਗੇ ਜਿਹਨੇ ਲੈਣਾ ਹੋਇਆ। ਤੇ ਕਈ ਵੀਰ ਬਾਈ ਥੱਲੇ ਕਮੈਂਟਾਂ ਵਿੱਚ ਰੇਟ ਮੈਂਸ਼ਨ ਕਰੀ ਜਾਂਦੇ। ਕੱਲ ਮੈਂ ਵੀਡੀਓ ਪਾਈ ਸੀ ਕੋਈ ਤਿੰਨ ਲੱਖ, ਕੋਈ ਕੁਛ ਲੱਖ। ਤਾਂ ਵੀਰਾਂ ਨੂੰ ਬੇਨਤੀ, ਜਿਹੜੇ ਚਾਹਵਾਨ ਵੀਰ ਹੁੰਨੇ ਆ ਵੀਰੇ, ਟਰੈਕਟਰ ਆ ਕੇ ਦੇਖਿਆ ਕਰੋ। ਫੋਨ ਤੇ ਇੱਕ ਵਾਰ ਐਂ ਪੁੱਛ ਲਿਆ ਕਰੋ ਵੀ ਟਰੈਕਟਰ ਹੈਗਾ ਕਿ ਨਹੀਂ।
ਟਾਈਮ ਪਚਵੰਜਾ ਦੀ ਤਾਂ ਜ਼ਿਆਦਾ।
ਵੀਰੇ ਦੋਨੇ ਹੀ ਵਿਕੀ ਜਾਂਦੇ ਆ। ਸਿਮਰਨ ਵੀਰੇ ਦੇ ਤਾਂ ਟਰੈਕਟਰ ਠੀਕ ਆ।
ਸਾਡਾ ਯਾਰਾਂ ਦਾ ਯਾਰ।
ਸਿਮਰਨ ਨਾਲ ਸਟਾਰਟ ਕਰੀ ਨਿਊਟਰਲ ਕਰਕੇ ਇਹਨੂੰ, ਤੇ ਇੱਕ ਵਾਰ ਦੀ ਆਵਾਜ਼ ਜ਼ਰੂਰ ਚੈੱਕ ਕਰਿਓ ਬਾਈ ਟਰੈਕਟਰ ਦੀ। ਲੈ ਜੀ,
ਦਾਣੇ ਭੋਰਦਾ ਦਾਣੇ ਪੂਰੇ ਓਰੀਜਨਲ ਆ ਯਾਰ, ਨਾਲ ਦੇ ਦਾ ਟਾਇਰ।
ਦਾਣੇ ਗਿਣਦਾ ਲੈ ਨਾਲ ਦੇ ਟਾਇਰਾਂ, ਸਹੀ ਗੱਲ ਆ ਬਾਈ।
ਫੇਰ ਬਾਈਆਂ ਦੀ ਸਾਂਭ ਬਹੁਤ ਸੀ,
ਹਾਂ ਬਿਲਕੁਲ, ਇਹ ਵੀ ਕਹਿੰਦੇ ਇੱਕ ਸਿਰਫ ਅਸੀਂ ਬੜੇ ਕਰਕੇ ਵੀ ਰੋਟਾਵੇਟਰ ਲੈਣਾ ਹੁਣ।
ਹਾਂ ਤਾਂ ਕਰਕੇ ਇਹਨਾਂ ਨੇ ਚੇਂਜ ਕਰਿਆ।
ਹਾਂ ਹਾਂ ਬਾਕੀ ਬਾਈ ਜਿਹਨਾਂ ਜਿਹੜੇ ਵੀਰ ਲੈਣ ਦੇ ਚਾਹਵਾਨ ਆ, ਸਿਰਫ ਮੇਰਾ ਵੀਰ ਉਹੀ ਵੀਰ ਕਾਲ ਕਰਿਆ ਕਰੋ ਜੀ। ਕਈ ਵੀਰ ਜਿਹੜੇ ਜਿਹਨਾਂ ਵੀਰੇ ਮੁੱਲ ਦਾ ਆਪਾਂ ਨੇ ਦੋ ਪੈਂਹਠ ਕਰਿਆ, ਬਾਕੀ ਐਂ ਵੀ ਕਹਿਦਾ ਵੀ ਮਾਨਤਾਨ ਖੁੱਲੇ ਦਿਲ ਨਾਲ ਹੋਊਗਾ।
ਰੇਟ ਕਿਆ ਜੱਗੂ? ਅੱਛਾ।
ਠੀਕ ਆ।
ਇਹ ਦੂਏ ਪੈਂਟਣ ਵਾਲਾ ਹਨਾ, ਸਾਫ ਆ ਯਾਰ।
ਹਾਂ ਟਰੈਕਟਰ ਦੀ ਆਵਾਜ਼ ਭੋਰਾ ਨਹੀਂ ਹੈਗੀ, ਮਾੜੀ ਮਾੜੀ ਰੇਸ
ਰੇਟ ਮਾਰੀ।
ਲੈ ਬਾਈ,
ਲੈ ਲਾ ਬਾਈ, ਸਾਰੇ ਮੀਟਰ ਵਰਕ ਕਰਦੇ ਆ।
ਸਾਰੇ ਹੀ ਮੀਟਰ ਦਿਖਾ ਦਈਏ।
ਹਾਂ ਮੀਟਰ ਵਰਕ ਕਰਦੇ ਆ ਪੂਰੇ ਰੇਸ।
ਲੋ ਬਾਈ, ਆਰਪੀਐਮ ਮੀਟਰ, ਸਹੀ ਗੱਲ। ਤੇ ਬਾਕੀ ਇੱਕ ਆਪਾਂ ਨੇ ਨਵਾਂ ਟਰੈਕਟਰ ਲੈਣਾ ਬਾਈ ਤੀਹ ਸੱਠ, ਠੀਕ ਹੈ ਜੀ। ਇਹ ਵੀ ਸਾਡੇ ਲੋਕਲ ਜਾਣਾ, ਇਹ 'ਚ ਵੀ ਟਰੈਕਟਰ ਵਿੱਚ ਟਰੈਕਟਰ ਕੱਟ ਹੋਣਾ, ਉਹ ਆਪਾਂ ਤੁਹਾਨੂੰ ਆਏ ਤੇ ਦੱਸਾਂਗੇ ਕਿਹੜਾ ਟਰੈਕਟਰ ਹੈ ਜੀ। ਠੀਕ ਹੈ ਜੀ। ਤੇ ਬਾਕੀ ਬਾਈ ਟਰੈਕਟਰ ਹੋਰ ਵੀ ਆਪਣੇ ਕੋਲ ਖੜੇ ਨੇ ਪੁਰਾਣੇ ਸੈਕਿੰਡ ਹੈਂਡ, ਠੀਕ ਹੈ ਜੀ। ਕਿਸੇ ਨੇ ਵੀ ਕੋਈ ਪੁਰਾਣਾ ਟਰੈਕਟਰ ਲੈਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰ ਸਕਦਾ ਜੀ। ਤੇ ਨੰਬਰ ਆਪਣਾ ਹੁਣ ਮੈਂ ਜਿੰਨੇ ਵੀ ਜ਼ਿਆਦਾਤਰ ਨੰਬਰਾਂ 'ਚ ਮਾਮੇ ਦਾ ਨੰਬਰ ਵੀ ਪਾਉਣਾ, ਠੀਕ ਹੈ ਜੀ। ਤੇ ਅਠਾਨਵੇਂ ਸੱਤ ਸੌ ਬਾਈ ਜ਼ੀਰੋ ਚੁਤਾਲੀ ਸਤਾਈ ਨੰਬਰ ਹੈ ਜੀ। ਮੇਰਾ ਨੰਬਰ ਹੈਗਾ ਇਕਿਆਸੀ ਚਾਰ ਸੌ ਇਕਾਹਠ ਅਠੱਤਰ ਸੱਤ ਸੌ ਨੱਬੇ, ਇਹ ਨੰਬਰ ਨੂੰ ਨੋਟ ਕਰ ਲਿਓ ਜੀ। ਤੇ ਬਾਕੀ ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ ਜੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਕਰਿਆ ਕਰੋ ਤੇ ਆਪਣੇ YouTube channel Jaggu Mahal ਨੂੰ ਕਰਦਿਆ ਕਰੋ ਸਬਸਕ੍ਰਾਈਬ। ਤੇ ਆਪਾਂ ਤੁਹਾਨੂੰ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।